ਰਾਤ ਕਰੀਬ ਇਹ 10 ਵਜੇ ਦਾ ਵਾਕਿਆ ਜੀ ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਦੇ ਸਨ ਅਮਰੀਕ ਸਿੰਘ ਨੇ ਗ੍ਰੰਥ ਕਰਦੇ ਉਹਨਾਂ ਦੇ ਘਰ ਤਿੰਨ ਵਿਤੀ ਆਏ ਜੋ ਸੀਸੀਟੀਵੀ ਕੈਮਰਾ ਚੋਂ ਦੇਖਿਆ ਤਿੰਨ ਮੋਟਰਸਾਈਕਲ ਤੇ ਸਵਾਰ ਸੀ ਦੋ ਜਣੇ ਨੇ ਉਤਰ ਕੇ ਤੇ ਉੱਥੇ ਦੋਹਾਂ ਕੋਲ ਵਿਪਨ ਦੇਖੇ ਗਏ ਨੇ ਤੋਂ ਉਹਨਾਂ ਨੇ ਫਾਇਰ ਕੀਤੇ ਨੇ ਸੱਤ ਉੱਥੇ ਸਾਨੂੰ ਕੋਲ ਮਿਲਦੇ ਸੀਸੀਟੀਵੀ ਦੇ ਵਿੱਚ ਉਹ 6 ਤੋਂ 7 ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਣ ਦੀਆਂ ਤੇ ਇੱਕ ਸੀਸੀਟੀਵੀ ਚ ਲੱਗਦਾ ਪਿਆ ਕਿ ਇੱਕ ਦਫਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ ਉਹਦੇ ਕੋਲ ਚੱਲਦਾ ਨਹੀਂ ਪਿਆ ਸੀ ਫਾਇਰ ਉਹ ਕਿਤੇ ਦੋ ਜਣੇ ਕੋ ਦੋਵੇਂ ਕੁਸਟਲ ਦੇ ਨਾਲ ਦੇਖੇ ਗਏ ਨੇ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਦੂ ਉਧਰਲੀ ਸਾਈਡ ਨੂੰ ਚੱਲ ਗਏ ਆਏ ਨੇ ਗੁਡਾਲਾ ਘਰਤੀਆਂ ਸਾਈਡ ਤੋਂ ਤੇ ਉਧਰ ਚਲੇ ਗਏ ਮੈਂ ਵੀ ਰਾਤ ਮੌਕੇ ਤੇ ਗਿਆ ਸਾਰਾ ਸੀਸੀਟੀਵੀ ਦੇਖਿਆ ਸਾਰੇ ਪਰਿਵਾਰ ਨਾਲ ਗੱਲ ਕੀਤੀ ਪੋਰ ਜਿਹੜੇ ਗਵਾਂਢੀ ਸੀ ਉਹਨਾਂ ਨਾਲ ਗੱਲ ਕੀਤੀ ਜਾਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਦੇ ਨਹੀਂ ਜ਼ਾਹਰ ਕਰਦੇ ਕਿ ਨਾ ਤਾਂ ਕਦੀ ਕੋਈ ਧਮਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ ਇਹ ਪਹਿਲੇ ਝਗੜਾਗਾ ਸੀ ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ ਤੇ ਪੁਨਾ ਸਫੇਰ ਤੋਂ ਅਸੀਂ ਅਲੱਗ-ਅਲੱਗ ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਹੁਣ ਅਲੱਗ-ਅਲੱਗ ਟੀਮਾਂ ਲਗਾਈਆਂ ਅਸੀਂ ਉਹਨੂੰ ਖੋਲ੍ਹ ਰਹੇ ਹਾਂ ਕਿ ਕਿਹੜੇ ਪਾਸੇ ਗੱਲ ਦੋ ਰਾਤ ਨੂੰ ਜੋ ਮੈਨਾਂ ਨੇ ਇਹਨਾਂ ਨਾਲ ਗੱਲ ਕੀਤੀ ਕਹਿੰਦੇ ਕਿ ਉਹ ਤੇ ਆਪਣਾ ਬੜੇ ਫ੍ਰੈਂਡਲੀ ਬੇ ਨਾਲ ਜਿਨ੍ਹਾਂ ਦਾ ਹੈਗਾ ਸੀ ਜਸ਼ਨ ਜਸਕਰਨ ਸਿੰਘ ਆ ਉਹਨਾਂ ਦੇ ਫਾਦਰ surjit singh <ja>, ਇਹਨਾਂ ਦੇ ਘਰ ਆਉਂਦੇ ਜਾਂਦੇ ਰਹਿੰਦੇ ਨੇ ਕੋਈ ਕੋਈ ਰਾਜੀਨਾਮੇ ਵਾਲੀ ਗੱਲ ਇਹ ਇਹੋ ਚਲਾਂਦੇ ਹੋਣਗੇ ਕਿਉਂਕਿ ਇਹ ਉਹਦੇ 'ਚ ਦੋਸ਼ੀ ਨੇ ਤੋ ਉਹਨਾਂ ਨੂੰ ਵੀ ਕੋਈ ਉਹਦੇ 'ਚ ਰਾਜੀਨਾਮੇ 'ਚ ਕੋਈ ਇਤਰਾਜ਼ ਨਹੀਂ ਸੀ ਕੋਈ ਧਮਕੀ ਵਾਲੀ ਕੋਈ ਗੱਲ ਨਹੀਂ ਸੀ ਕਿਉਂਕਿ ਇਹ ਤੇ ਆਲਰੇਡੀ ਦੋਸ਼ੀ ਸੀ ਉਹਦੇ 'ਚ ਦੋਸ਼ੀਆਂ ਤੋਂ ਨੂੰ ਕਦੀ ਧਮਕੀ ਦੇਣੀ ਆ ਜਾਂ ਤੇ ਮਦਈ ਹੁੰਦੇ ਤੇ ਦੂਸਰੀ ਪਾਰਟੀ ਕਵੇ ਕਿ ਤੁਸੀਂ ਆਪਣਾ ਪਰਚਾ ਵਾਪਸ ਲਓ ਜਾਂ ਰਾਜ਼ਨਾਮਾ ਕਰੋ ਫੇਰ ਧਮਕੀ ਦੇਣ ਤੇ ਉਹ ਗੱਲ ਮੰਨ ਲੀ ਜਾਂਦੀ ਆ ਬਟ ਜਿਹੜੀ ਦੂਸਰੀ ਪਾਰਟੀ ਸੀ ਉਹ ਕਿਸੇ ਹੋਰ ਮਕਦਮੇ ਚ ਆਲਰੇਡੀ ਜੇਲ੍ਹ ਚ ਹੈ ਕਮਰਸਾਤੇ ਗੋਇੰਦਵਾਲ ਸਾਹਿਬ ਸਰ ਇਹ ਕੱਲ ਰਾਤ 10 ਵਜੇ ਦੀ ਗੱਲ ਆ ਅਸੀਂ ਰੋਟੀ ਪਾਣੀ ਖਾ ਕੇ ਲੰਮੇ ਪਏ ਸੀਗੇ ਤੇ ਅਚਾਨਕ ਨਾ ਆਵਾਜ਼ ਆਉਂਦੀ ਆ ਜਿਦਾਂ ਕੋਈ ਖੜਾਕ ਹੁੰਦਾ ਸਾਨੂੰ ਲੱਗਾ ਵੀ ਕੋਈ ਚੀਜ਼ ਹੋ ਗਈ ਜਾਂ ਜਾਨਵਰ ਹੋਊਗਾ ਬਾਹਰ ਅਸੀਂ ਜਦੋਂ ਆਪਣਾ ਸੀਸੀਟੀਵੀ ਚੈੱਕ ਕਰਦੇ ਆ ਖੋਲ ਕੇ ਤਾਂ ਉੱਚਾ ਹੁੰਦਾ ਵੀ ਕੋਈ ਫਾਇਰ ਕਰ ਰਿਹਾ ਹੈ ਗੇਟ ਤੇ ਦੋ ਮੁੰਡੇ ਜਿਨ੍ਹਾਂ ਨੇ ਕੀ 7 ਤੋਂ 8 ਫਾਇਰ ਕੀਤੇ ਆ ਦੋ ਪਿਸਟਲ ਸੀਗੇ ਉਹਨਾਂ ਕੋਲ ਇੱਕ ਮੋਟਰਸਾਈਕਲ ਦੀ ਉੱਤੇ ਤਿੰਨ ਜਾਣੇ ਸੀਗੇ ਤੇ ਸਰ ਇੱਕ ਫਾਇਰ ਸੱਤ ਦਾ ਉੱਥੇ ਬਾਹਰ ਲੱਗੇ ਇੱਕ ਫਾਇਰ ਅੰਦਰ ਵਾਲੇ ਗੇਟ ਨੂੰ ਵੀ ਆ ਕੇ ਲੱਗਾ ਹੋਇਆ ਹੈ ਨੁਕਸਾਨ ਸਰ ਗੇਟ ਦੇਖ ਲੋ ਗੇਟ ਦਾ ਸਾਰਾ ਹੀ ਹੋ ਗਿਆ ਛੱਲੀ ਹੋ ਗਿਆ ਇਹ ਸਰ ਇਹ ਨਾ ਸਾਡਾ ਇੱਥੇ ਹੀ ਚੱਲਦਾ ਹੈ ਪਿੰਡ 'ਚ ਕੋਈ ਬੰਦੇ ਗਲਤ ਕੰਮ ਕਰਦੇ ਸੀ ਅਸੀਂ ਉਹਨਾਂ ਨੂੰ ਰੋਕਦੇ ਸੀ ਵੀ ਨਜਾਇਜ਼ ਕੰਮ ਕਰਦੇ ਸੀ ਤੇ ਉਹਨਾਂ ਦੇ ਇਹ ਕੰਮ ਕੰਮ ਵਾਂ ਸਾਰਾ ਉਹਨਾਂ ਨੇ ਪਹਿਲਾਂ ਸਾਡੇ ਦੇ ਨਾ ਪਰਚਾ ਕਰਾਇਆ ਹੋਇਆ 2 ਸਾਲ ਹੋ ਗਏ ਪਰਚਾ ਚੱਲ ਰਿਹਾ ਹੈ ਠੀਕ ਹੈ ਉਹ ਬੰਦੇ ਦੋਨੋਂ ਜੇਲ੍ਹ 'ਚ ਆ ਜਿੰਨਾ ਵੱਲੋਂ ਸਾਡੇ ਤੇ ਕੀ ਕੁਝ ਕੀਤਾ ਗਿਆ ਹੈ ਤੇ ਹੁਣ ਵੀ 100% ਹੈ ਵੀ ਉਹਨਾਂ ਦਾ ਹੀ ਇਹ ਕੰਮ ਹੋ ਸਕਦਾ ਕਿਉਂਕਿ ਸਾਡੀ ਕਿਸੇ ਨਾ ਕੋਈ ਗੱਲਬਾਤ ਹੈ ਨਹੀਂ ਨਾ ਪਿੰਡ 'ਚ ਨਾ ਲੱਗੀ ਸ਼ੱਕ ਪਿੰਡ ਕਿਸੇ 'ਚ ਸਾਡੇ ਕੋ ਆਪਣਾ ਬਡਾਲਾ ਗ੍ਰੰਥੀਆਂ ਵਾਲਿਆਂ ਦੀ ਬ੍ਰਾਂਚ ਆ ਜੋ ਕਿ ਮੇਨ ਠੇਕਾ ਹੁੰਦਾ ਜੀ ਸਰ ਸਾਨੂੰ ਉਹਨਾਂ ਨੇ ਹੀ ਠੇਕੇ ਵਾਲੇ ਨਹੀਂ ਦਿੱਤੀ ਹੋਈ ਹੈ ਜੋ ਕਿ ਰਜਿਸਟਰਡ ਆ ਜੀ ਸਰ ਉਹਨਾਂ ਵੱਲੋਂ ਹੁੰਦੀਆਂ ਨਾ ਸਾਰੇ ਵੀ ਹਰ ਇੱਕ ਪਿੰ ਹਾਂਜੀ ਨਹੀਂ ਨਹੀਂ ਸਰ ਵੈਸੇ ਲਾਕਡਾਊਨ ਚੱਲੀ ਜਾਂਦੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਲੋਕ ਪਿੰਡ ਚ ਗਲਤ ਕੰਮ ਕਰਦੇ ਸੀ ਜੋ ਕਿ ਸਾਡੇ ਪਿੰਡ ਦਾ ਸਾਫ ਕਸਰਪਿੰਚ ਵੀ ਪਹਿਲਾਂ ਉਸਤੇ ਵੀ ਇਸ ਟਾਈਮ ਚਿੱਟੇ ਦਾ ਪਰਚਾ ਹੈ ਉਹ ਵੀ ਗਰਦਾਸਪੁਰ ਜੇਲ੍ਹ ਚ ਤੇ ਜਿਹਦੇ ਵੱਲੋਂ ਸਾਨੂੰ ਲੱਗਦਾ ਵੀ ਇਹ ਦੋਨਾਂ ਲੋਕ ਕੰਮ ਕਰਾਇਆ ਗਿਆ ਉਹ ਮੁੰਡਾ ਵੀ ਤਰਨਤਨ ਜੇਲ੍ਹ ਚ ਬੰਦਿਆ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਐ ਇਦਾਂ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਕਿਸੇ ਦੀ ਗੋਲੀ ਲੱਗ ਵੀ ਸਕਦੀ ਸੀ ਸਰ ਅਸੀਂ 100 ਨੰਬਰ ਤੇ ਕਾਲ ਕਰੀ ਪੁਲਿਸ ਚਲੋ ਉਦੋਂ ਬਟਾਲਾ ਗਨਥੀ ਵਾਲੇ ਇੰਚਾਰਜ ਪਹੁੰਚੇ ਐਸਐਚਓ ਸੇਖਮਾ ਪਹੁੰਚੇ ਡੀਐ ਇਹ ਉਹਨਾਂ ਨੇ ਸਹਿਯੋਗ ਕੀਤਾ ਸਾਡਾ